اک ਚੀਕ ਮਾਂ ਦੀ ਜਿਹੜੀ ਆ, ਉਹਦਾ ਬੱਚਾ ਬਦਲਾ ਚਾਹੇ ਸੱਤ ਵਾਰੀ ਮਾਂ ਨੂੰ ਆਪਣੇ ਮੋਢਿਆਂ ਤੇ ਚੱਕ ਕੇ, ਮਾਂ ਬਾਪ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਹੱਜ ਕਰਾ ਦੇਵੇ, ਫੇਰ ਵੀ ਬਦਲਾ ਨਹੀਂ ਦੇ ਸਕਦਾ।
ਨਹੀਂ ਦੇ ਸਕਦਾ, ਨਹੀਂ ਦੇ ਸਕਦਾ।
ਇਹ ਆ ਮਾਂ। ਮਾਂ ਦੇ ਪੈਰਾਂ ਥੱਲੇ ਜੰਨਤ ਤੇ ਬਾਪ ਜੰਨਤ ਦਾ ਦਰਵਾਜ਼ਾ।
ਜੰਨਤ।
ਤੇ ਮਾਂ ਵੀ ਉਹ ਜਿਹੜੀ ਹਕੂਕਾਂ ਵਾਲੀ,
ਹਾਂ ਹਾਂ, ਬੇਸ਼ੱਕ।
ਜਿਹੜੀ ਲਾਇਕ। ਆਪਣੇ ਬਾਪ ਨਾਲ, ਆਪਣੇ ਭਰਾ ਨਾਲ, ਆਪਣੇ ਸ਼ੌਹਰ ਨਾਲ, ਆਪਣੇ ਪੁੱਤ ਨਾਲ ਜਿਹੜੀ ਇਮਾਨਦਾਰ ਹੈ, ਵਾਹ। ਉਹਦੇ ਪੈਰਾਂ ਥੱਲੇ।
ਸੇਵਾ ਵੱਲੋਂ ਕੋਈ ਕਮੀ ਨਹੀਂ। ਸਰਵਨ ਕਰ, ਸਰਵਨ।
ਨਾ ਜੀ, ਮੈਂ ਤੁਹਾਨੂੰ ਪਹਿਲਾਂ ਕੀ ਐਗਜ਼ਾਮਪਲ ਦੇ ਕੇ ਹਟਿਆ?
ਲੇਕਿਨ ਸ਼ਬਦ ਹੀ ਨਹੀਂ ਕੋਈ।
ਮੇਰੇ ਨਾਲੋਂ ਵੱਧ ਕੇ ਮੁੰਡੇ ਇੱਥੇ ਹੈਗੇ ਆ, ਮੈਂ ਤਾਂ ਚਲ ਗਿਆ ਕੈਨੇਡਾ।
ਜਿਹਨਾਂ ਸਾਂਭਿਆ।
ਜਿਨ੍ਹਾਂ ਨੇ ਸਾਂਭਿਆ, ਰਵੀ ਭਾਜੀ, ਬੋਬੀ, ਗੋਰੀ ਨਾਲ ਆਪਣਾ ਵੱਡਾ ਖਾਨ। ਇਹਨਾਂ ਦਾ ਕੁੜੀਆਂ ਚੋਂ ਦੀਦੀ ਆਪਣੀ, ਰਵੀ ਭਾਈ ਦੀ ਭੈਣ।
ਸਕੇ ਬੱਚਿਆਂ ਵਾਲਾ, ਸਕੇ ਵਾਲਾ। ਵੱਡੀ ਗੱਲ।
ਖੇਡ ਆ ਜ਼ਿੰਦਗੀ ਦੀ। ਮਾਂ ਨਹੀਂ ਮੁੜਦੀ।
ਮਾਂ ਨਹੀਂ ਮੁੜਦੀ।